ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਚੁਰੰਜਾ ਹਜ਼ਾਰ ਚਾਰ ਸੌ ਬਾਈ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਸਵੇਰ ਤੋਂ ਬਰਸਾਤ ਹੋ ਰਹੀ ਹੈ ਔਰ ਇਹ ਬਰਸਾਤ ਜੁਲਾਈ ਦੇ ਮਹੀਨੇ ਦੇ ਵਿੱਚ ਬੀਤੇ ਸਾਲ ਜਿੰਨੀ ਬਰਸਾਤ ਹੋਈ ਸੀਗੀ, ਉਹ ਐਤਕੀ ਨੌਂ ਦਿਨਾਂ ਦੇ ਵਿੱਚ ਹੀ ਉਨੀ ਬਰਸਾਤ ਹੋ ਗਈ ਹੈ। ਮੌਸਮ ਵਿਭਾਗ ਦੀ ਮੰਨੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਬਰਸਾਤ ਹੋ ਸਕਦੀ ਹੈ। ਅੱਜ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋਈ ਬਰਸਾਤ ਰੁਕਣ ਦਾ ਨਾਮ ਨਹੀਂ ਲੈ ਰਹੀ। ਹੁਣ ਵੀ ਇਸ ਵੇਲੇ ਵੀ ਅਸੀਂ ਗੱਲ ਕਰੀਏ ਤਾਂ ਕਿਨਮਿਨ ਕਿਨਮਿਨ ਹਜੇ ਵੀ ਚੱਲ ਰਹੀ ਹੈ, ਜਿਹਦੇ ਨਾਲ ਜਨ ਜੀਵਨ ਥੋੜਾ ਜਿਹਾ ਅਸਤ ਵਿਅਸਤ ਹੋ ਗਿਆ ਹੈ, ਕਿਉਂਕਿ ਲੋਕੀ ਇਸ ਵੇਲੇ ਸਵੇਰ ਦਾ ਸਮੇਂ ਹੁੰਦਾ ਹੈ, ਘਰਾਂ ਤੋਂ ਬਾਹਰ ਆਪਣੇ ਕੰਮਾਂ ਦੇ ਲਈ ਨਿਕਲਦੇ ਨੇ। ਕੰਮਾਂ ਦੇ ਘਰ ਨਿਕਲਣ ਲਈ ਸਕੂਲ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਸਕੂਲੀ ਬੱਚੇ ਆਪਣੀ ਵੈਨ ਤੇ ਜਾਂਦੇ ਨੇ, ਉਹਨਾਂ ਨੂੰ ਛੱਡਣ ਦੇ ਲਈ ਮਾਪਿਓ ਜਾਂਦੇ ਨੇ। ਮਗਰ ਜਿਸ ਤਰ੍ਹਾਂ ਹੀ ਬਰਸਾਤ ਸ਼ੁਰੂ ਹੋਈ ਹੈ, ਕਿਉਂਕਿ ਸਵੇਰੇ ਅੱਠ ਵਜੇ ਦਾ ਸਮੇਂ ਸੀਗਾ ਔਰ ਬਰਸਾਤ ਦੇ ਨਾਲ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਮਗਰ ਮੌਸਮ ਜਿਸ ਤਰ੍ਹਾਂ ਦਾ ਖੁਸ਼ਗਵਾਰ ਹੋ ਗਿਆ ਹੈ, ਲੋਕੀ ਇਸ ਨੂੰ ਪਸੰਦ ਵੀ ਕਰਦੇ ਨੇ। ਔਰ ਜਿਹੜੀ ਬਰਸਾਤ ਇਸ ਸੀਜ਼ਨ 'ਚ ਹੋ ਰਹੀ ਹੈ, ਕਿਉਂਕਿ ਇਹ ਬਰਸਾਤ ਤੈਅ ਸਮੇਂ ਤੋਂ ਪਹਿਲੇ ਹੋ ਰਹੀ ਹੈ। ਪਹਿਲੇ ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਕਿ ਸਾਉਣ ਦਾ ਮਹੀਨਾ ਸ਼ੁਰੂ ਹੁੰਦਾ ਹੈ, ਬਰਸਾਤ ਉਦੋਂ ਸ਼ੁਰੂ ਹੋ ਜਾਂਦੀ ਹੈ। ਪੰਦਰਾਂ ਤਰੀਕ ਤੋਂ ਬਾਅਦ ਬਰਸਾਤ ਦੇ ਆਗਾਜ਼ ਹੁੰਦਾ ਹੈ, ਪਰ ਐਰਕੀ ਦਸ ਦਿਨ ਪਹਿਲੇ ਹੀ ਇਹ ਬਰਸਾਤ ਹੋ ਗਈ ਹੈ। ਇਸ ਵੇਲੇ ਅਸੀਂ ਕੰਪਨੀ ਗਾਰਡਨ 'ਚ ਸਥਿਤ ਮੌਜੂਦ ਹਾਂ, ਜਿੱਥੇ ਲੋਕ ਸਵੇਰ ਦੇ ਸਮੇਂ ਸੈਰ ਕਰਨ ਲਈ ਪਹੁੰਚਦੇ ਨੇ, ਸਿਹਤ ਦੇ ਆਪਣੀ ਕਾਮਯਾਬ ਸਿਹਤ ਨੂੰ ਬਣਾਈ ਰੱਖਣ ਦੇ ਲਈ ਇੱਥੇ ਸੈਰ ਪਹੁੰਚਦੇ ਨੇ ਸੈਰ ਕਰਨ ਦੇ ਲਈ। ਪਰ ਬਰਸਾਤ ਇਸ ਕਦਰ ਹੈ ਕਿ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਵੀ ਇਸੇ ਤਰ੍ਹਾਂ ਹੀ ਲੋਕ ਇੱਥੇ ਵੀ ਬਹੁਤ ਗਿਣਤੀ ਘੱਟ ਹੈ। ਤੁਸੀਂ ਤਸਵੀਰਾਂ ਦੇਖੋ ਕਿ ਲੋਕ ਜਿਸ ਤਰ੍ਹਾਂ ਕੰਪਨੀ ਗਾਰਡਨ ਚ ਆਉਂਦੇ ਨੇ, ਜਿਹੜੇ ਇੱਥੇ ਡੌਗ ਯਾਨੀ ਕਿ ਕੁੱਤੇ ਹੁੰਦੇ ਨੇ, ਉਹਨਾਂ ਨੂੰ ਖਾਣ ਪੀਣ ਦੇ ਲਈ ਬ੍ਰੈਡ ਵਗੈਰਾ ਵੀ ਉਹਨਾਂ ਨੂੰ ਦਿੰਦੇ ਨੇ। ਪਰ ਇਹ ਨਜ਼ਾਰਾ ਸਿਰਫ ਕੰਪਨੀ ਬਾਗ ਦੇ ਵਿੱਚ ਹੀ ਦੇਖਣ ਨੂੰ ਮਿਲਦਾ ਹੈ। ਅਸੀਂ ਗੱਲ ਵੀ ਕਰਨੇ ਆ ਸਥਾਨਕ ਲੋਕਾਂ ਦੇ ਨਾਲ, ਕਿਉਂਕਿ ਅੱਜ ਜਿਸ ਤਰ੍ਹਾਂ ਬਰਸਾਤ ਹੋਈ, ਬਰਸਾਤ ਲਗਾਤਾਰ ਪਿਛਲੇ ਨੌਂ ਦਿਨਾਂ ਤੋਂ ਹਰ ਰੋਜ਼ ਇਸੇ ਤਰ੍ਹਾਂ ਬਰਸਾਤ ਹੁੰਦੀ ਹੈ ਔਰ ਬਰਸਾਤ ਦੇ ਨਾਲ ਥੋੜਾ ਜਿਹਾ ਮੌਸਮ ਖੁਸ਼ਗਵਾਰ ਹੋ ਜਾਂਦਾ, ਠੰਡਾ ਹੋ ਜਾਂਦਾ ਹੈ। ਅਸੀਂ ਲੋਕਾਂ ਨਾਲ ਵੀ ਗੱਲ ਕਰਦੇ ਹਾਂ। ਭਾਜੀ, ਜਿਸ ਤਰ੍ਹਾਂ ਦਾ ਮੌਸਮ ਪਿਛਲੇ ਨੌਂ ਦਿਨਾਂ ਤੋਂ ਦੇਖਦੇ ਪਏ ਹਾਂ ਕਿ ਬਰਸਾਤ ਲਗਾਤਾਰ ਹੋ ਰਹੀ ਹੈ ਔਰ ਖੁਸ਼ਗਵਾਰ ਹੋ ਜਾਂਦਾ ਮਾਹੌਲ, ਤੇ ਜਿਸ ਤਰ੍ਹਾਂ ਅਸੀਂ ਗਰਮੀ ਤੋਂ ਬੜੇ ਪਰੇਸ਼ਾਨ ਸੀਗੇ, ਹੁਣ ਮੌਸਮ ਠੀਕ ਹੈ, ਕਿਸ ਤਰ੍ਹਾਂ ਕੀ ਲੱਗਦਾ?
ਜੀ ਜੀ ਬਿਲਕੁਲ ਜੀ। ਦੇਖੋ ਜੀ, ਅਸੀਂ ਰੋਜ਼ ਆਪਣਾ ਮਾਰਨਿੰਗ ਵਾਕ ਤੇ ਆਈਦਾ ਕੰਪਨੀ ਗਾਰਡਨ, ਤੇ ਅੱਜ ਵੀ ਆਏ ਸੀਗੇ। ਅੱਜ ਸਵੇਰ ਤੋਂ ਬਾਰਿਸ਼ ਲੱਗੀ ਹੈ ਜੀ, ਬਹੁਤ ਵਧੀਆ ਮੌਸਮ। ਔਰ ਜਿਹੜਾ ਨੌਂ ਦਿਨ ਦੀ ਤੁਸੀਂ ਗੱਲ ਕੀਤੀ ਹੈ, ਮੌਸਮ ਐਡਾ ਵਧੀਆ ਹੋ ਗਿਆ ਨੌਂ ਦਿਨ ਤੋਂ, ਜਿੱਦਾਂ ਕਿ ਗਰਮੀ ਤੋਂ ਰਾਹਤ ਮਿਲੀ ਹੈ ਲੋਕਾਂ ਨੂੰ।
ਹਾਂਜੀ, ਹਾਂਜੀ।
ਔਰ ਮੈਂ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਆਪਾਂ ਇਸ ਜਿਹੜੀ ਕੁਦਰਤ ਦੀ ਜਿਹੜੀ ਹੈਗੀ ਆ, ਇਸ ਨੂੰ ਬਰਕਰਾਰ ਰੱਖੀਏ ਕਿ ਦਰਖਤ ਵਗੈਰਾ ਲਗਾਈਏ ਆਪਣੇ ਘਰਾਂ ਦੇ ਬਾਹਰ ਵੀ, ਜਿੱਥੇ ਤੇ ਤੁਹਾਨੂੰ ਜਗ੍ਹਾ ਮਿਲਦੀ ਆ। ਜਿੱਦਾਂ ਕਿ ਸਾਨੂੰ ਕੋਈ ਪਾਰਕ ਵਗੈਰਾ 'ਚ ਵੀ ਲੱਗਦਾ ਆ ਕਿ ਇੱਥੇ ਬੂਟੇ ਲੱਗ ਸਕਦੇ ਆ, ਉੱਥੇ ਲਾਉਣੇ ਚਾਹੀਦੇ ਆ, ਕਿਉਂਕਿ ਇਹ ਜਿਹੜਾ ਆਪਣਾ ਵਾਤਾਵਰਨ ਹੈ ਨਾ, ਇਹਨੂੰ ਜਿੰਨਾ ਵਧੀਆ ਆਪਾਂ ਰੱਖਾਂਗੇ ਓਨਾ ਹੀ ਸਾਡੇ ਲਈ ਫਾਇਦੇਮੰਦ ਆ। ਅਸੀਂ ਸਵੇਰੇ ਹੁਣ ਰੋਜ਼ ਕੰਪਨੀ ਬਾਗ ਸੈਰ ਕਰਨ ਆਉਂਦੇ ਆ ਜੀ, ਤੇ ਸਾਡਾ ਫਰੈਂਡ ਸਰਕਲ ਬਣਿਆ ਵਾ, ਤੇ ਅਸੀਂ ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਜਿਸ ਦਿਨ ਅਸੀਂ ਕੰਪਨੀ ਬਾਗ ਨਹੀਂ ਨਾ ਆਉਂਦੇ ਤੇ ਸਾਨੂੰ ਇੱਦਾਂ ਮਹਿਸੂਸ ਹੁੰਦਾ ਕਿ ਜਿੱਦਾਂ ਅਸੀਂ ਕੁਝ ਮਿਸ ਕਰ ਰਹੇ ਹਾਂ, ਔਰ ਸਾਨੂੰ ਆਉਣਾ ਹੀ ਪੈਂਦਾ, ਚਾਹੇ ਮੀਂਹ ਹੋਵੇ, ਹਨੇਰੀ ਹੋਵੇ, ਕਣੀ ਹੋਵੇ, ਲੇਕਿਨ ਬਹੁਤ ਵਧੀਆ ਇੱਥੇ ਲੱਗਦਾ ਆ ਕੇ।
ਹੂੰ
ਔਰ ਮੇਰਾ ਇਹ ਮੈਸੇਜ ਹੈ ਕਿ ਸਾਰੇ ਆਇਆ ਕਰੋ, ਸਵੇਰੇ ਸੈਰ ਕਰਿਆ ਕਰੋ ਆਪਣੇ ਸਰੀਰ ਨੂੰ ਫਿੱਟ ਰੱਖਣ ਲਈ, ਬਹੁਤ ਵਧੀਆ ਗੱਲ ਹੈ। ਔਰ ਬਾਕੀ ਸਾਉਣ ਦੇ ਮਹੀਨੇ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਬਰਸਾਤ ਫੇਰ ਸ਼ੁਰੂ ਹੋ ਚੁੱਕੀ ਹੈ। ਤੁਸੀਂ ਤਸਵੀਰਾਂ 'ਚ ਦੇਖਦੇ ਪਏ ਹੋ ਕਿ ਕਿਨਮਿਨ ਕਿਨਮਿਨ ਬਰਸਾਤ ਚੱਲ ਰਹੀ ਪਈ ਹੈ, ਜਿਹਦੇ ਨਾਲ ਮੌਸਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਖੁਸ਼ਗਵਾਰ ਮੌਸਮ ਹੈ। ਇਸ ਵੇਲੇ ਅਸੀਂ ਕੰਪਨੀ ਬਾਗ ਦੇ ਵਿੱਚ ਸਥਿਤ ਹਾਂ ਤੇ ਚਾਰੋਂ ਤਰਫ ਹਰਿਆਲੀ ਛਾਈ ਹੋਈ ਹੈ ਔਰ ਇਸ ਸਥਾਨ ਤੇ ਜਿਸ ਤਰ੍ਹਾਂ ਅਸੀਂ ਜਿਸ ਤਰ੍ਹਾਂ ਤੁਹਾਨੂੰ ਹੁਣੇ ਸੁਣਿਆ ਤੁਸੀਂ ਕਿ ਲੋਕ ਇੱਥੇ ਸੈਰ ਕਰਨ ਦੇ ਲਈ ਆਉਂਦੇ ਨੇ, ਮਗਰ ਬਰਸਾਤ ਦੇ ਵਿੱਚ ਤੇ ਇੱਥੋਂ ਦਾ ਨਜ਼ਾਰਾ ਹੀ ਜਿਹੜਾ ਅਦਭੁਤ ਹੁੰਦਾ ਹੈ। ਅਸੀਂ ਹੋਰ ਵੀ ਸੱਜਣਾਂ ਨਾਲ ਗੱਲ ਕਰਾਂਗੇ, ਉਹਨਾਂ ਦਾ ਇਸ ਮੌਸਮ ਦੇ ਵਿੱਚ ਕੀ ਕਹਿਣਾ। ਨੌ ਦਿਨਾਂ ਤੋਂ ਦੇਖਦੇ ਪਏ ਮੌਸਮ ਇਸੇ ਤਰ੍ਹਾਂ ਦਾ ਹੀ ਹੁੰਦਾ ਹੈ, ਜ਼ਰੂਰ ਦਿੱਕਤ ਜ਼ਰੂਰ ਆਉਂਦੀ ਹੈ, ਮਗਰ ਬਹੁਤ ਖੁਸ਼ਗਵਾਰ ਮੌਸਮ ਹੈ।
ਅ, ਬਿਲਕੁਲ ਜੀ, ਕਿਉਂਕਿ ਅ, ਗਰਮੀ ਬਹੁਤ ਸੀ, ਲੋਕ ਬਹੁਤ, ਈਵਨ ਕਿ ਜਾਨਵਰ, ਇਨਸਾਨ, ਪਸ਼ੂ ਪੰਛੀ, ਵਨਸਪਤੀ ਵੀ ਪਰੇਸ਼ਾਨ ਸੀ, ਬੂਟੇ ਸੁੱਕ ਰਹੇ ਸੀ, ਮੁਰਝਾ ਰਹੇ ਸੀ। ਸੋ ਬਹੁਤ ਅੱਛਾ ਇੱਕ ਸੁਹਾਵਣਾ ਮੌਸਮ ਹੋ ਗਿਆ, ਬਹੁਤ ਲੁਭਾਵਣਾ ਮੌਸਮ ਹੋ ਗਿਆ, ਬੜਾ ਅੱਛਾ ਹੈ, ਕਿਉਂਕਿ ਇਹਦੇ ਨਾਲ ਲੋਕਾਂ ਨੂੰ ਬੜੀ ਰਾਹਤ ਮਿਲਦੀ ਹੈ। ਹੁਣ ਜਿੱਦਾਂ ਬਾਰਿਸ਼ ਨਾਲ ਬੂਟੇ ਧੁੱਪ ਗਏ ਆ ਤੇ ਉਹਦੇ ਨਾਲ ਬਹੁਤ ਅੱਛਾ ਇੱਕ ਖੂਬਸੂਰਤ ਖੁਸ਼ਗਵਾਰ ਜਿਹਾ ਅਸੀਂ ਕਹਿੰਦੇ ਅੰਮ੍ਰਿਤਸਰ ਦਾ ਮੌਸਮ ਹੋ ਗਿਆ ਜੀ।
ਜਿਸ ਤਰ੍ਹਾਂ ਮੌਸਮ ਬਦਲਦਾ ਹੈ, ਮੌਸਮ ਬਰਸਾਤੀ ਮੌਸਮ ਹੈ। ਅੱਜ ਜੁਲਾਈ ਦਾ ਮਹੀਨਾ ਚੱਲ ਰਿਹਾ ਹੈ। ਜੁਲਾਈ ਦੇ ਮਹੀਨੇ 'ਚ ਜਿੰਨੀ ਬਰਸਾਤ ਬੀਤੇ ਸਾਲ ਹੋਈ ਸੀਗੀ, ਉਨੀ ਬਰਸਾਤ ਇਹਨਾਂ ਨੌ ਦਿਨਾਂ ਦੇ ਵਿੱਚ ਹੋ ਚੁੱਕੀ ਹੈ। ਅਜੇ ਸੰਭਾਵਨਾ ਇਹ ਜਤਾਈ ਜਾ ਰਹੀ ਹੈ ਕਿ ਇਸ ਤੋਂ ਵੱਧ ਰਿਕਾਰਡ ਦਰਜ ਕੀਤਾ ਜਾਏਗਾ। ਸੋ ਆਉਣ ਵਾਲੇ ਦਿਨਾਂ 'ਚ ਮੌਸਮ ਵਿਭਾਗ ਦੇ ਮੁਤਾਬਿਕ ਦਸ ਦਿਨ ਹੋਰ ਐਸੇ ਤਰ੍ਹਾਂ ਹੀ ਸਾਨੂੰ ਬਰਸਾਤ ਦੇ ਨਾਲ ਨਜਿੱਠਣਾ ਪਏਗਾ। ਬਰਸਾਤ ਇਸੇ ਤਰ੍ਹਾਂ ਹੀ ਪਏਗੀ। ਅੰਮ੍ਰਿਤਸਰ ਦੇ ਵਿੱਚ ਮੈਦਾਨੀ ਇਲਾਕਿਆਂ ਦੇ ਵਿੱਚ ਬਰਸਾਤ ਪੈ ਰਹੀ ਹੈ, ਨਦੀ ਨਾਲੇ ਉਫਾਨ ਦੇ ਵਿੱਚ ਨੇ, ਜਦਕਿ ਪਹਾੜੀ ਇਲਾਕਿਆਂ ਦੇ ਵਿੱਚ ਪੈ ਰਹੀ ਬਾਰਿਸ਼ ਔਰ ਉਹਦੇ ਨਾਲ ਜਿਹੜੇ ਉੱਥੋਂ ਦੇ ਪਾਣੀ ਹੈ, ਜਿਹੜਾ ਕਿ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਉਹਦਾ ਅਸਰ ਮੈਦਾਨੀ ਇਲਾਕਿਆਂ 'ਚ ਵੀ ਵੇਖਿਆ ਜਾ ਰਿਹਾ ਹੈ।
ਮੌਸਮ ਵਿਭਾਗ ਦੀ ਅਸੀਂ ਇਹ ਗੱਲ ਮੰਨ ਲਈਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਐਸੇ ਤਰ੍ਹਾਂ ਹੀ ਮੌਸਮ ਦੇ ਨਾਲ ਦੋ ਚਾਰ ਹੋਣਾ ਪਏਗਾ। ਜੇ ਸਿਹਤ ਵਿਭਾਗ ਦੀ ਮੰਨੀਏ ਤੇ ਉਹਨਾਂ ਨੇ ਖਾਸ ਇੰਸਟਰਕਸ਼ਨ ਦਿੱਤੀ ਹੈ ਕਿ ਤੁਸੀਂ ਮੌਸਮ ਇਸ ਸਾਵਣ ਦੇ ਮਹੀਨੇ ਦੇ ਵਿੱਚ ਖਾਣ ਪੀਣ ਦੇ ਆਪਣੇ ਪਰਹੇਜ਼ ਕਰੋ, ਜਿਹੜਾ ਬਾਹਰ ਦਾ ਸਮਾਨ ਉਹ ਨਹੀਂ ਖਾਓ ਔਰ ਆਪਣੇ ਆਪ ਨੂੰ ਬਚਾ ਕੇ ਰੱਖੋ, ਮੀਂਹ ਪਾਣੀ ਤੋਂ ਬਚਾ ਕੇ ਰੱਖੋ, ਤਾਂ ਤੋਂ ਤੁਸੀਂ ਆਪਣੀ ਸਿਹਤ ਨੂੰ ਵਿੱਚ ਸੁਧਾਰ ਰੱਖੋਗੇ। ਮਗਰ ਇਸ ਕਦਰ ਮੌਸਮ ਖੁਸ਼ਗਵਾਰ ਹੈ ਕਿ ਲੋਕ ਘਰੋਂ ਨਿਕਲਦੇ ਨੇ ਬਾਰਿਸ਼ ਦੇ ਵਿੱਚ। ਗਰਮੀ ਜਿਸ ਤਰ੍ਹਾਂ ਬੀਤੇ ਮਹੀਨੇ ਦੇ ਵਿੱਚ ਗਰਮੀ ਪੈ ਰਹੀ ਸੀਗੀ, ਲੋਕ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। ਜਗ੍ਹਾ ਜਗ੍ਹਾ ਤੇ ਲੋਕ ਪਾਣੀ ਪੀਣ ਲਈ ਰੁਕਦੇ ਸਨ, ਠੰਡੀਆਂ ਚੀਜ਼ਾਂ ਨਾਲ ਆਪਣਾ ਗਲ ਗਲਾ ਤਰ ਕਰਦੇ ਸਨ। ਮਗਰ ਹੁਣ ਜਿਸ ਤਰ੍ਹਾਂ ਹੀ ਮਹੀਨਾ ਚੜ੍ਹਿਆ ਹੈ ਔਰ ਬਰਸਾਤ ਹੋ ਰਹੀ ਹੈ, ਬਰਸਾਤ ਦੇ ਨਾਲ ਥੋੜ੍ਹਾ ਜਿਹਾ ਤਾਪਮਾਨ ਦੇ ਵਿੱਚ ਹੋਰ ਗਿਰਾਵਟ ਆਈ ਹੈ ਔਰ ਤਾਪਮਾਨ ਜਿਹੜਾ ਹੈ ਤੀਹ ਡਿਗਰੀ ਤੱਕ ਪਹੁੰਚ ਚੁੱਕਾ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਹੋਰ ਗਿਰਾਵਟ ਦਰਜ ਕੀਤੀ ਜਾਏਗੀ। ਮੌਸਮ ਵਿਭਾਗ ਦੀ ਅਸੀਂ ਮੰਨ ਲਈਏ ਤੇ ਆਉਣ ਵਾਲੇ ਜਿਹੜੇ ਦਸ ਦਿਨ ਨੇ, ਦਸਾਂ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਬਰਸਾਤ ਹੋ ਸਕਦੀ ਹੈ। ਸੋ ਮੌਸਮ ਖੁਸ਼ਗਵਾਰ ਹੋ ਚੁੱਕਾ ਹੈ। ਜੇ ਅਸੀਂ ਗੱਲ ਕਰੀਏ ਕੰਪਨੀ ਬਾਗ ਦੇ ਵਿੱਚ, ਇੱਥੇ ਹਰ ਰੋਜ਼ ਲੋਕ ਸੈਰ ਕਰਨ ਦੇ ਲਈ ਪਹੁੰਚਦੇ ਨੇ, ਮਗਰ ਜਿਸ ਤਰ੍ਹਾਂ ਹੁਣ ਬਰਸਾਤ ਸਵੇਰ ਤੇ ਅੱਠ ਵਜੇ ਤੋਂ ਹੀ ਹੋ ਰਹੀ ਹੈ, ਤਾਂ ਨਜ਼ਾਰਾ ਕੰਪਨੀ ਬਾਗ ਦਾ ਤੁਹਾਨੂੰ ਦਿਖਾ ਰਿਹਾ। ਲੋਕ ਵੀ ਇਸ ਬਰਸਾਤ ਦੇ ਕਾਰਨ ਘੱਟ ਆਉਂਦੇ ਪਏ ਨੇ, ਮਗਰ Amritsar ਦਾ ਮੌਸਮ ਬਹੁਤ ਖੁਸ਼ਗਵਾਰ ਹੋ ਗਿਆ। ਜਿਸ ਤਰ੍ਹਾਂ ਅਸੀਂ ਕੰਪਨੀ ਬਾਗ ਦੇ ਵਿੱਚ ਸਥਿਤ ਹਾਂ, ਇਸ ਵੇਲੇ ਮੌਜੂਦ ਹਾਂ, ਹਰਿਆਵਲ ਦੇਖਦੇ ਹਾਂ ਚਾਰੋਂ ਬੰਨੇ। ਅਸੀਂ ਇਸ ਹਰਿਆਵਲ ਦੇ ਨਾਲ ਆਪਣਾ ਜੀਵਨ ਹਰਿਆ ਭਰਿਆ ਜ਼ਰੂਰ ਕਰਦੇ ਹਾਂ, ਮਗਰ ਅਸੀਂ ਫੁੱਲ ਬੂਟੇ ਘਰਾਂ ਦੇ ਵਿੱਚ ਨਹੀਂ ਲਗਾਉਂਦੇ, ਬਾਹਰ ਨਹੀਂ ਲਗਾਉਂਦੇ। ਇਸ ਵੇਲੇ ਅਸੀਂ ਵੀ ਇਹੀ ਗੁਜ਼ਾਰਿਸ਼ ਕਰਾਂਗੇ ਕਿ ਆਪਣੇ ਆਲੇ ਦੁਆਲੇ ਨੂੰ ਕੁਝ ਹਰਾ ਭਰਾ ਇਸੇ ਤਰ੍ਹਾਂ ਹੀ ਰੱਖੋ, ਤਾਂ ਜੋ ਸਾਨੂੰ ਗਰਮੀ ਤੋਂ ਥੋੜ੍ਹੀ ਜਿਹੀ ਨਿਜਾਤ ਮਿਲੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.